ਨੂੰ ਮਾਏ ਵਿੱਚ ਖੇਤੀ ਕਣਕਾਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਅਸੀਂ ਸਿਦਕਾਂ ਨਾਲ ਨਿਭਾਈਆਂ। ਕੂੰਜਾਂ ਵਾਂਗ ਪਰਾਉਣੀਆਂ ਧੀਆਂ ਵੇ ਤੇਰੇ ਵਿਹੜੇ ਦੋ ਦਿਨ ਆਈਆਂ। ਰੁਲ ਜੋਗੇ ਨਹੀਂ ਤਾਂ ਵਾਂਗ ਪੰਜੀਆਂ ਜਵਾਨੀਆਂ, ਤੁਹਾਡੇ ਲਈ ਗਵਾਲੇ ਜਿਹੜੇ ਰੋ ਰੋ ਕੇ ਮਾਪਿਆਂ ਨੇ ਅੰਨੇ ਹੋਏ ਦੀਦਿਆਂ ਚੋਂ ਖਾਬ ਲੱਭੋਗੇ ਓਏ ਨਹੀਂ ਤਾਂ ਦੁਨੀਆ ਦੇ ਨਕਸ਼ੇ ਤੋਂ। ਨਸ਼ਿਆਂ 'ਚ ਡੁੱਬਿਆ ਪੰਜਾਬ ਲੱਭੋਗੇ ਓਏ ਨਹੀਂ ਤਾਂ ਇੰਡੀਆ ਦੇ ਨਕਸ਼ੇ ਤੇ। ਨਸ਼ਿਆਂ 'ਚ ਡੁੱਬਿਆ ਪੰਜਾਬ ਲੱਭੋਗੇ ਓਏ ਨਹੀਂ ਤਾਂ ਇੰਡੀਆ ਦੇ ਨਕਸ਼ੇ ਤੇ।
ਅ, ਅ, ਮੰਡੀ ਗੋਬਿੰਦਗੜ੍ਹ ਦੇ ਵਿੱਚ ਅ, ਨਸ਼ਿਆਂ ਦੇ ਵਿਰੁੱਧ, ਅ, ਯੁੱਧ ਨਸ਼ਿਆਂ ਵਿਰੁੱਧ ਇੱਕ ਮੈਰਾਥਨ ਕਰਾਈ ਜੀ। ਹਰਪ੍ਰੀਤ ਪ੍ਰਿੰਸ ਹੋਣੀ, ਅ, ਕੈਬਨਿਟ ਮੰਤਰੀ ਵੀ ਆਏ ਸਨ, ਅ, ਅ, ਸਰਦਾਰ ਤਨਪ੍ਰੀਤ ਸਿੰਘ ਸੋਹਨ, ਗੈਰੀ ਵੜਿੰਗ ਜੀ। ਬਹੁਤ ਹੀ ਵੱਡਾ ਉਪਰਾਲਾ, ਐਸਐਸਪੀ ਸਾਹਿਬ, ਸਾਰਾ ਪ੍ਰਸ਼ਾਸਨ ਉੱਥੇ ਸੀਗਾ ਦੀ ਇੰਨੀ ਕਾਮਯਾਬ ਹੋਈ। ਔਰ ਮੈਂ ਸਮਝਦਾ ਜੇ ਇਸ ਨਸ਼ਿਆਂ ਦੇ ਕੋਹੜ ਨੂੰ ਆਪਾਂ ਆਪਣੇ ਸਮਾਜ ਚੋਂ ਬਾਹਰ ਕੱਢਣਾ ਤਾਂ ਇਦਾਂ ਦੀ ਉਪਰਾਲਾ ਹੋਣਾ ਚਾਹੀਦਾ, ਇਦਾਂ ਦਾ ਹੰਗਾਰਾ ਹੋਣਾ ਚਾਹੀਦਾ ਜਿੱਦਾਂ ਦਾ ਅੱਜ ਗੋਬਿੰਦਗੜ੍ਹ ਮੰਡੀ ਦੇ ਵਿੱਚ ਮਿਲਿਆ। ਸੋ ਬਹੁਤ ਬਹੁਤ ਮੁਬਾਰਕਾਂ। ਔਰ ਆਪਾਂ ਸਾਰੇ ਰਲ ਕੇ, ਮੈਂ ਫੇਰ ਬੇਨਤੀ ਕਰਦਾ ਪੰਜਾਬ ਸਰਕਾਰ ਦਾ, ਔਰ ਇਸ ਉਪਰਾਲੇ ਦੇ ਵਿੱਚ ਸਾਰੇ ਜਾਣੇ ਵੱਧ ਚੜ੍ਹ ਕੇ ਆਪਾਂ ਹੰਗਾਰਾ ਦਈਏ, ਵੱਧ ਚੜ੍ਹ ਕੇ ਸਾਥ ਦਈਏ, ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਈਏ।